ਜੀ ਹੁਕਮ ਤੇ ਵੈ ਤੇ ਵਕਾਰ, ਕਿਉਂਕਿ ਹੁਣ ਇਹ ਬੱਚਿਆਂ ਦੇ ਹੱਥ ਹੈ ਇਹ ਸਾਡੀ ਯੂਨੀਵਰਸਿਟੀ, ਔਰ being alumni and being the brand ambassador, international brand ambassador, ਮੈਨੂੰ ਇਸ ਗੱਲ ਦਾ ਫਖਰ ਵੀ ਆ ਕਿ ਮੈਂ ਇਸ ਕੈਂਪਸ ਦੀ ਪੈਦਾਇਸ਼ ਹਾਂ, ਇੱਥੋਂ ਅਸੀਂ ਵੱਡੇ ਹੋਏ ਹਾਂ। ਮੇਰੇ ਜਿਹੜੇ ਲਕਬ ਹੈ, ਜਿਹੜਾ ਡਾਕਟਰ ਦਾ ਨਾਮ ਹੈ, ਸਾਨੂੰ ਇਸ ਥਾਂ ਤੋਂ ਮਿਲਿਆ। ਜਿੰਨੀਆਂ ਵੀ ਸਾਰੀਆਂ ਚੀਜ਼ਾਂ ਹੋਈਆਂ ਨੇ, ਹੁਣ ਮੈਂ ਇਹ ਅਪੀਲ ਕਰਦਾ ਇਸ ਸਾਰੀ ਸਟੂਡੈਂਟਸ ਯੂਨੀਅਨਸ ਦੇ ਨਾਲ ਮਿਲ ਕੇ ਕੈਂਪਸ ਦੀ ਜਿਹੜੀ ਅਪੀਲ ਹੈ ਸਾਡੇ ਸਾਰਿਆਂ ਵੱਲੋਂ, ਚਾਹੇ ਜਿਹੜੇ ਗ੍ਰੇਟਰ ਅਲੂਮਨੀ ਨੇ, ਚਾਹੇ ਸੀਨੀਅਰਸ ਨੇ, ਚਾਹੇ ਜੂਨੀਅਰ ਨੇ, ਚਾਹੇ ਐਗਜ਼ਿਸਟਿੰਗ ਸਟੂਡੈਂਟ ਆ, ਕਿ ਜਿੰਨਾ ਕੁਛ ਐਮੀਕੇਬਲੀ ਇਹ ਐਗਜ਼ਿਸਟਿੰਗ ਸੈਨੇਟ ਨੂੰ ਤੁਸੀਂ ਰੱਖਿਆ, ਇਸੇ ਤਰ੍ਹਾਂ ਇੱਕ ਸਾਡੀ ਹੋਰ ਮੰਗ ਹੈ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਹੈ, ਜਿਹੜੀ ਪਿਛਲੇ 1.5 ਸਾਲ ਤੋਂ ਨਹੀਂ ਹੋਈ, ਸਾਡੇ ਨਾਲ ਬਹੁਤ ਸਾਰੇ ਸੈਨੇਟਰਸ ਵੀ ਆਏ ਆ, ਸੀਨੀਅਰ ਮੈਂਬਰਾਂ ਵੀ ਆਏ ਆ ਸਿੰਡੀਕੇਟ ਤੋਂ। ਇਹ ਤਾਕੀਦ ਕਰਦੇ ਆ ਕਿ ਇਸ ਨੂੰ ਇਸੇ ਤਰ੍ਹਾਂ ਹੀ peacefully as soon as possible resolve ਕਰ ਲਈਏ ਆਪਾਂ, ਤਾਂ ਕਿ ਜਿਹੜੀ ਇਹਦੀ ਡਿਸਟਿੰਗੁਇਸ਼, ਜਿਹੜਾ ਇਹਦਾ ਗਲੋਰੀਅਸ ਹੈਰੀਟੇਜ ਆ ਸਾਡੀ ਇਸ ਕੈਂਪਸ ਦਾ, ਉਹ ਬਰਕਰਾਰ ਰਹੇ ਔਰ ਅਸੀਂ ਸਾਰੇ ਇੱਥੇ ਆਉਂਦੇ ਜਾਂਦੇ ਰਹੀਏ, ਮਹਿਫਲਾਂ ਲੱਗਣ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਆਪ ਸਭ ਤੋਂ
ਬਾਈ, ਇੱਕ ਗਾਣਾ, PU ਦੀ ਮਿੱਟੀ।
ਸੋ ਨਿਹਾਲ।
ਆ PU ਦੀ ਮਿੱਟੀ।
ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ, ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜ੍ਹਿਆ। ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਮਿਹਰਬਾਨੀ ਜੀ, thank you.
ਬਹੁਤ ਧੰਨਵਾਦ। ਬਾਈ, ਇੱਕ।
ਜੀ ਹੁਕਮ ਤੇ ਵੈ ਤੇ ਵਕਾਰ, ਕਿਉਂਕਿ ਹੁਣ ਇਹ ਬੱਚਿਆਂ ਦੇ ਹੱਥ ਹੈ ਇਹ ਸਾਡੀ ਯੂਨੀਵਰਸਿਟੀ, ਔਰ being alumni and being the brand ambassador, international brand ambassador, ਮੈਨੂੰ ਇਸ ਗੱਲ ਦਾ ਫਖਰ ਵੀ ਆ ਕਿ ਮੈਂ ਇਸ ਕੈਂਪਸ ਦੀ ਪੈਦਾਇਸ਼ ਹਾਂ, ਇੱਥੋਂ ਅਸੀਂ ਵੱਡੇ ਹੋਏ ਹਾਂ। ਮੇਰੇ ਜਿਹੜੇ ਲਕਬ ਹੈ, ਜਿਹੜਾ ਡਾਕਟਰ ਦਾ ਨਾਮ ਹੈ, ਸਾਨੂੰ ਇਸ ਥਾਂ ਤੋਂ ਮਿਲਿਆ। ਜਿੰਨੀਆਂ ਵੀ ਸਾਰੀਆਂ ਚੀਜ਼ਾਂ ਹੋਈਆਂ ਨੇ, ਹੁਣ ਮੈਂ ਇਹ ਅਪੀਲ ਕਰਦਾ ਇਸ ਸਾਰੀ ਸਟੂਡੈਂਟਸ ਯੂਨੀਅਨਸ ਦੇ ਨਾਲ ਮਿਲ ਕੇ ਕੈਂਪਸ ਦੀ ਜਿਹੜੀ ਅਪੀਲ ਹੈ ਸਾਡੇ ਸਾਰਿਆਂ ਵੱਲੋਂ, ਚਾਹੇ ਜਿਹੜੇ ਗ੍ਰੇਟਰ ਅਲੂਮਨੀ ਨੇ, ਚਾਹੇ ਸੀਨੀਅਰਸ ਨੇ, ਚਾਹੇ ਜੂਨੀਅਰ ਨੇ, ਚਾਹੇ ਐਗਜ਼ਿਸਟਿੰਗ ਸਟੂਡੈਂਟ ਆ, ਕਿ ਜਿੰਨਾ ਕੁਛ ਐਮੀਕੇਬਲੀ ਇਹ ਐਗਜ਼ਿਸਟਿੰਗ ਸੈਨੇਟ ਨੂੰ ਤੁਸੀਂ ਰੱਖਿਆ, ਇਸੇ ਤਰ੍ਹਾਂ ਇੱਕ ਸਾਡੀ ਹੋਰ ਮੰਗ ਹੈ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਹੈ, ਜਿਹੜੀ ਪਿਛਲੇ 1.5 ਸਾਲ ਤੋਂ ਨਹੀਂ ਹੋਈ, ਸਾਡੇ ਨਾਲ ਬਹੁਤ ਸਾਰੇ ਸੈਨੇਟਰਸ ਵੀ ਆਏ ਆ, ਸੀਨੀਅਰ ਮੈਂਬਰਾਂ ਵੀ ਆਏ ਆ ਸਿੰਡੀਕੇਟ ਤੋਂ।
ਇਹ ਤਾਕੀਦ ਕਰਦੇ ਹਾਂ ਕਿ ਇਸ ਨੂੰ ਇਸੇ ਤਰ੍ਹਾਂ ਹੀ peacefully as soon as possible resolve ਕਰ ਲਈਏ ਆਪਾਂ, ਤਾਂ ਕਿ ਜਿਹੜੀ ਇਹਦੀ ਡਿਸਟਿੰਗੁਇਸ਼, ਜਿਹੜਾ ਇਹਦਾ ਗਲੋਰੀਅਸ ਹੈਰੀਟੇਜ ਆ ਸਾਡੀ ਇਸ ਕੈਂਪਸ ਦਾ, ਉਹ ਬਰਕਰਾਰ ਰਹੇ ਔਰ ਅਸੀਂ ਸਾਰੇ ਇੱਥੇ ਆਉਂਦੇ ਜਾਂਦੇ ਰਹੀਏ, ਮਹਿਫਲਾਂ ਲੱਗਣ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਆਪ ਸਭ ਤੋਂ
ਬਾਈ, ਇੱਕ ਗਾਣਾ, PU ਦੀ ਮਿੱਟੀ।
ਸੋ ਨਿਹਾਲ।
ਆ PU ਦੀ ਮਿੱਟੀ।
ਹਾਂ, ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ, ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜ੍ਹਿਆ। ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਮਿਹਰਬਾਨੀ ਜੀ, thank you.
ਬਹੁਤ ਧੰਨਵਾਦ,
ਬਾਈ, ਇੱਕ।